Good morning students. ਅੱਜ ਆਪਾਂ ਆਪਣੇ ਸਿਲੇਬਸ ਦੇ ਵਿੱਚ ਦਿੱਤੇ ਹੋਏ ਵਿਆਕਰਨ ਦੇ ਟੌਪਿਕ ਅਖਾਣ ਬਾਰੇ ਵਿਚਾਰ ਚਰਚਾ ਕਰਾਂਗੇ। ਪੁੱਤਰ ਜੀ, ਸਾਡੇ ਸਿਲੇਬਸ ਦੇ ਵਿੱਚ ਇਹ ਅਖਾਣ 1 ਤੋਂ 10 ਹਨ। ਤੁਸੀਂ ਆਪਣੀ ਪੰਜਵੀਂ ਕਲਾਸ ਦੇ ਵਿੱਚ ਵੀ ਅਖਾਣ 1 ਤੋਂ 5 ਕੀਤੇ ਸੀ। ਪੁੱਤਰ ਜੀ, ਅਖਾਣ ਕਰਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਮੁਹਾਵਰਿਆਂ ਤੇ ਅਖਾਣਾਂ ਦੇ ਵਿੱਚ ਜੋ ਡਿਫਰੈਂਸ ਆ, ਜੋ ਫਰਕ ਆ, ਉਹ ਇੱਥੇ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹੁੰਦੀ ਹਾਂ। ਮੁਹਾਵਰਿਆਂ ਦੇ ਅਸੀਂ ਅਰਥ ਦੱਸ ਕੇ ਵਾਕ ਬਣਾਉਂਦੇ ਹਾਂ। ਬੇਟਾ ਜੀ, ਯਾਦ ਰੱਖਿਓ, ਅਖਾਣਾਂ ਦੇ, ਮੁਹਾਵਰਿਆਂ ਦੇ, ਸੌਰੀ, ਅਸੀਂ ਅਰਥ ਦੱਸ ਕੇ ਵਾਕ ਬਣਾਉਂਦੇ ਹਾਂ, ਪਰ ਅਖਾਣ ਨੂੰ ਅਸੀਂ ਸਿਚੁਏਸ਼ਨ ਦੇ ਅਕੋਰਡਿੰਗ ਵਰਤਦੇ ਹਾਂ। ਅਸੀਂ ਅਖਾਣ ਕਦੋਂ ਤੇ ਕਿੱਥੇ ਵਰਤੇ ਜਾਂਦੇ ਹਨ, ਇਹ ਕਰਦੇ ਹਾਂ। ਇਹਦੇ ਵਿੱਚ ਅਸੀਂ ਕੋਈ ਵੀ ਇਹਦਾ ਅਰਥ ਨਹੀਂ ਦੱਸਦੇ ਤੇ ਨਾ ਹੀ ਅਸੀਂ ਇਹਦਾ ਕੋਈ ਵਾਕ ਬਣਾਉਂਦੇ ਹਾਂ। ਉਦਾਹਰਨ ਦੇ ਤੌਰ ਤੇ ਤੁਸੀਂ ਪਿਛਲੀ ਆਪਣੀ ਕਲਾਸ ਦੇ ਵਿੱਚ ਇੱਕ ਅਖਾਣ ਪੜ੍ਹਿਆ ਸੀ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ। ਔਰ ਇਸ ਅਖਾਣ ਨੂੰ ਅਸੀਂ ਕਿੱਦਾਂ ਵਰਤਣਾ ਆ? ਇਹ ਅਖਾਣ ਉਸ ਵਿਅਕਤੀ ਲਈ ਵਰਤਿਆ ਜਾਂਦਾ ਹੈ ਜੋ ਹਰ ਥਾਂ ਮੌਜੂਦ ਦਿਖਾਈ ਦੇਵੇ। ਇਸ ਤਰ੍ਹਾਂ ਅਸੀਂ ਅਖਾਣਾਂ ਦੀ ਵਰਤੋਂ ਕਰਦੇ ਹਾਂ। ਹੁਣ ਆਪਾਂ ਆਪਣੇ ਸਿਲੇਬਸ ਦੇ ਵਿੱਚ ਦਿੱਤੇ ਹੋਏ 1 ਤੋਂ 10 ਅਖਾਣਾਂ ਤੇ ਵਿਚਾਰ ਚਰਚਾ ਕਰਾਂਗੇ। ਜਿਵੇਂ ਕਿ ਤੁਸੀਂ ਵੀ ਸਾਰੇ ਆਪਣੀ ਕਿਤਾਬ ਦੇ ਪੇਜ ਨੰਬਰ 123, 123 ਦੇ ਉੱਪਰ ਦੇਖ ਰਹੇ ਹੋ, ਤੁਹਾਨੂੰ ਅਖਾਣ ਦਿੱਤੇ ਹੋਏ ਆ। ਨਾਲ ਸਾਨੂੰ ਇਹ ਦੱਸਿਆ ਆ ਕਿ ਇਸ ਅਖਾਣ ਦਾ ਅਰਥ ਕੀ ਹੈ। ਇਹਦੇ ਨਾਲ ਕੋਈ ਵੀ ਅਲੱਗ ਸੈਂਟੈਂਸ ਨਹੀਂ ਬਣਾਇਆ ਹੋਇਆ। ਸੋ ਅਸੀਂ ਇੱਥੇ ਇਹ ਲਿਖਣਾ ਆ ਕਿ ਇਸ ਅਖਾਣ ਦੀ ਜਿਹੜੀ ਵਰਤੋਂ ਆ, ਉਹ ਕਦੋਂ ਤੇ ਕਿੱਥੇ ਜਾਂਦੀ ਹੈ। ਠੀਕ ਹੈ ਜੀ। ਪਹਿਲਾ ਆਪਣਾ ਅਖਾਣ ਆ ਬੇਟਾ ਜੀ, ਉੱਦਮ। ਉੱਦਮ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ। ਪੌਣ ਹੁੰਦਾ ਹਵਾ, ਉੱਦਮ ਹੁੰਦਾ ਕੋਸ਼ਿਸ਼। ਦੇਖੋ, ਇਹਦੇ ਲਾਈਨ ਤੋਂ ਹੀ ਇਹ ਕਲੀਅਰ ਹੋ ਗਿਆ ਕਿ ਕੋਸ਼ਿਸ਼ ਕਰਨ ਦੇ ਨਾਲ ਹੀ ਲਕਸ਼ਮੀ, ਧਨ ਦੀ ਪ੍ਰਾਪਤੀ ਹੁੰਦੀ ਆ ਤੇ ਪੱਖੇ ਨੂੰ ਚਲਾਉਣ ਨਾਲ ਹੀ ਹਵਾ ਆਏਗੀ। ਜੇਕਰ ਤੁਸੀਂ ਪੱਖਾ ਹੱਥ 'ਚ ਫੜ ਕੇ ਖੜੇ ਹੋ ਜਾਓ ਤਾਂ ਤੁਹਾਨੂੰ ਉਹਦੀ ਹਵਾ ਨਹੀਂ ਲੱਗੇਗੀ। ਸੋ ਅਸੀਂ ਆਪਣੇ ਸ਼ਬਦਾਂ ਦੇ ਵਿੱਚ ਇਹ ਦੱਸਾਂਗੇ ਕਿ ਇਸ ਅਖਾਣ ਦੀ ਵਰਤੋਂ ਉੱਦਮ ਕਰਨ, ਹਿੰਮਤ ਕਰਨ, ਮਿਹਨਤ ਕਰਦੇ ਰਹਿਣ ਨਾਲ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ, ਦੱਸਣ ਲਈ ਕੀਤੀ ਜਾਂਦੀ ਹੈ। ਦੁਬਾਰਾ ਬੋਲਣ ਲੱਗੀ ਹਾਂ। ਇਸ ਅਖਾਣ ਦੀ ਵਰਤੋਂ ਇਹ ਦੱਸਣ ਲਈ ਕੀਤੀ ਜਾਂਦੀ ਹੈ ਕਿ ਮਿਹਨਤ ਕਰਨ ਦੇ ਨਾਲ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ।
ਸੋ ਤੁਸੀਂ ਵੀ ਬੱਚਿਓ, ਜਦੋਂ ਅਖਾਣ ਦਾ ਅਰਥ ਲਿਖਣਾ, ਨਾਲ ਇਹ ਜ਼ਰੂਰ ਲਿਖਣਾ ਆ ਕਿ ਇਸ ਅਖਾਣ ਦੀ ਵਰਤੋਂ ਕਦੋਂ, ਕਿੱਥੇ, ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਹੁਣ ਅਗਲਾ ਆਇਆ ਹੈਗਾ ਆ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਆਪਾਂ ਹੁਣੀ ਇਹ ਅਖਾਣ ਕਰਕੇ ਹਟੇ ਆ ਕਿ ਇਸ ਅਖਾਣ ਦੀ ਵਰਤੋਂ ਉਸ ਵਿਅਕਤੀ ਲਈ ਕੀਤੀ ਜਾਂਦੀ ਹੈ ਜੋ ਹਰ ਥਾਂ ਮੌਜੂਦ ਦਿਖਾਈ ਦੇਵੇ। ਸਮਝ ਲੱਗਿਆ? ਇਸ ਅਖਾਣ ਦੀ ਵਰਤੋਂ ਉਸ ਵਿਅਕਤੀ ਲਈ ਕੀਤੀ ਜਾਂਦੀ ਹੈ ਜੋ ਹਰ ਥਾਂ ਮੌਜੂਦ ਦਿਖਾਈ ਦੇਵੇ। ਤੀਸਰਾ ਜਿਹੜਾ ਹੈਗਾ ਆ, ਉਹ ਦਿਨ ਡੁੱਬਾ ਜਦੋਂ ਘੋੜੀ ਚੜਿਆ ਕੁੱਬਾ। ਤੁਸੀਂ ਇਹ ਅਖਾਣ ਕਈ ਵਾਰੀ ਆਪਣੇ ਘਰਾਂ ਦੇ ਵਿੱਚ ਵੀ ਸੁਣਦੇ ਹੋ, ਉੱਥੇ ਵੀ ਇਹ ਬੋਲਿਆ ਜਾਂਦਾ ਆ। ਇਹ ਕਿਸ ਲਈ ਬੋਲਿਆ ਜਾਂਦਾ ਆ? ਇਹ ਉਸ ਵਿਅਕਤੀ ਲਈ ਬੋਲਿਆ ਜਾਂਦਾ ਆ ਜਿਹਦੇ ਕੋਲੋਂ ਕਿਸੇ ਵੀ ਕੰਮ ਦੀ ਉਮੀਦ ਨਹੀਂ ਹੁੰਦੀ, ਪਰ ਫਿਰ ਵੀ ਉਹ ਕੰਮ ਕਰਨ ਦਾ ਦਾਅਵਾ ਕਰਦਾ ਆ। ਠੀਕ ਹੈ, ਉਸ ਵਿਅਕਤੀ ਲਈ ਵਰਤਿਆ ਜਾਂਦਾ ਆ ਜਿਸ ਕੋਲੋਂ ਕਦੇ ਵੀ ਕੋਈ ਕੰਮ ਦੀ ਉਮੀਦ ਨਹੀਂ ਹੁੰਦੀ, ਪਰ ਫਿਰ ਵੀ ਉਹ ਵਿਅਕਤੀ ਕੰਮ ਕਰਨ ਦਾ ਦਾਅਵਾ ਕਰਦਾ ਹੈ। ਜਿਵੇਂ ਕਿ ਹੁਣ ਇੱਥੇ ਤੁਹਾਨੂੰ ਮੈਂ ਉਦਾਹਰਨ ਦੇ ਤੌਰ ਤੇ ਸਮਝਾਉਂਦੀ ਹਾਂ ਕਿ ਤੁਸੀਂ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਕਈ ਇਹੋ ਜਿਹੇ ਪਰਸਨ ਦੇਖਦੇ ਹੋ, ਇਹੋ ਜਿਹੇ ਵਿਅਕਤੀ ਦੇਖਦੇ ਹੋ ਜੋ ਬਿਲਕੁਲ ਵੀ ਕੰਮ ਨਹੀਂ ਕਰਦੇ, ਹਮੇਸ਼ਾ ਵਿਹਲੇ ਹੀ ਬੈਠੇ ਰਹਿੰਦੇ ਆ। ਪਰ ਜਦੋਂ ਘਰ ਦੇ ਵਿੱਚ ਕੰਮ ਹੋਵੇ ਤਦ ਉਹ ਇਹੀ ਕਹਿੰਦੇ ਆ ਕਿ ਇਹ ਤਾਂ ਕੰਮ ਮੈਂ ਕਰ ਲੂੰ, ਇਹ ਤਾਂ ਕੰਮ ਮੈਂ ਕਰ ਲੂੰ। ਤੇ ਜਦੋਂ ਘਰ ਦਾ ਕੋਈ ਬਜ਼ੁਰਗ ਹੋਵੇ, ਉਹ ਕਹਿੰਦਾ, ਉਹ ਦਿਨ ਡੁੱਬਾ ਜਦੋਂ ਘੋੜੀ ਚੜਿਆ ਕੁੱਬਾ, ਕਿ ਤੂੰ ਅੱਜ ਤੱਕ ਤਾਂ ਕੋਈ ਕੰਮ ਨਹੀਂ ਕਰ ਸਕਿਆ, ਹੁਣ ਤੇਰੇ ਕੋਲੋਂ ਇਸ ਕੰਮ ਦੀ ਉਮੀਦ ਵੀ ਅਸੀਂ ਨਹੀਂ ਕਰ ਸਕਦੇ। ਕਲੀਅਰ? ਅਗਲਾ ਹੈ 4 ਨੰਬਰ ਤੇ, ਉੱਠਿਆ ਨਾ ਜਾਏ ਫਿੱਟੇ ਮੂੰਹ ਗੋਡਿਆਂ ਦਾ। ਇਸ ਅਖਾਣ ਦੀ ਵਰਤੋਂ ਇਹ ਉਸ ਸਮੇਂ ਕੀਤੀ ਜਾਂਦੀ ਹੈ ਜਦੋਂ ਇਹ ਦੱਸਣਾ ਹੋਵੇ ਕਿ ਕੰਮ ਆਪ ਤੋਂ ਨਾ ਹੋਵੇ ਤੇ ਦੋਸ਼ ਦੂਜਿਆਂ ਨੂੰ ਦੇਣਾ। ਕੰਮ ਆਪ ਤੋਂ ਨਾ ਹੋਵੇ ਤੇ ਦੋਸ਼ ਦੂਜਿਆਂ ਨੂੰ ਦੇਈ ਜਾਣਾ। ਹੁਣ ਜਿਵੇਂ ਤੁਹਾਨੂੰ ਕੋਈ ਕੰਮ ਕਰਨ ਲਈ ਕਿਹਾ ਜਾਂਦਾ ਆ, ਠੀਕ ਹੈ, ਤੁਸੀਂ ਸਾਰੇ, ਮੈਮ ਇਹ ਕੰਮ ਕਿੱਦਾਂ ਹੋਊਗਾ, ਇਹ ਤਾਂ ਬਹੁਤ ਔਖਾ ਆ, ਮੈਮ ਇਹ ਤਾਂ ਅਸੀਂ ਕਰ ਨਹੀਂ ਸਕਦੇ, ਮੈਡਮ ਇਹ ਸਾਡੀ ਕਿਤਾਬ ਦੇ ਵਿੱਚ ਨਹੀਂ ਹੈਗਾ, ਮੈਡਮ ਇਹ ਸਾਨੂੰ ਕਿਤੋਂ ਵੀ ਨਹੀਂ ਮਿਲ ਰਿਹਾ। ਇਹ ਬਹਾਨੇ ਕਿਸ ਚੀਜ਼ ਦੇ ਨੇ? ਕੰਮ ਨਾ ਕਰਨ ਦੇ। ਕੰਮ ਤੁਹਾਡੇ ਕੋਲੋਂ ਨਹੀਂ ਹੋ ਰਿਹਾ, ਦੋਸ਼ ਤੁਸੀਂ ਕੰਮ ਜ਼ਿਆਦਾ ਆ, ਬੁੱਕ ਵਿੱਚ ਨਹੀਂ ਹੈਗਾ, ਕਿਤੋਂ ਮਿਲ ਨਹੀਂ ਰਿਹਾ, ਇਹ ਦੱਸੀ ਜਾ ਰਹੇ ਹੋ। ਠੀਕ ਹੈ, ਸੋ ਇਸ ਅਖਾਣ ਦੀ ਵਰਤੋਂ ਇਹ ਦੱਸਣ ਲਈ ਕੀਤੀ ਜਾਂਦੀ ਹੈ ਕਿ ਕੰਮ ਖੁਦ ਤੋਂ ਨਹੀਂ ਹੋਣਾ, ਆਪ ਤੋਂ ਨਹੀਂ ਹੋਣਾ ਤੇ ਦੋਸ਼ ਅਸੀਂ ਦੂਜਿਆਂ ਦੇ ਵਿੱਚ ਹੀ ਕੱਢਦੇ ਰਹਿੰਦੇ ਹਾਂ।
ਊਠ ਨਾ ਕੁੱਦੇ ਕੁੱਦਣ ਬੋਰੇ। ਇਹ ਅਖਾਣ ਉਸ ਵਿਅਕਤੀ ਲਈ ਵਰਤਿਆ ਜਾਂਦਾ ਹੈ ਜੋ ਚੀਜ਼ ਦਾ ਮਾਲਕ ਹੋ ਕੇ ਵੀ ਚੁੱਪ ਹੈ, ਪਰ ਜਿਹੜਾ ਦੂਸਰਾ ਵਿਅਕਤੀ ਹੈ ਉਹ ਜ਼ਿਆਦਾ ਵੱਧ ਚੜ੍ਹ ਕੇ ਬੋਲ ਰਿਹਾ ਹੈ। ਹੁਣ ਮੈਂ ਤੁਹਾਨੂੰ ਇੱਥੇ ਉਦਾਹਰਨ ਦੇ ਦੇ ਕੇ ਇੱਕ ਤੁਹਾਡਾ ਇਹ ਅਖਾਣ ਜਿਹੜਾ ਆ ਕਲੀਅਰ ਕਰਦੀ ਆ। ਤੁਹਾਡੀ ਕਲਾਸ ਦੇ ਵਿੱਚ ਤਨਵੀਰ ਆ, ਤਨਵੀਰ ਦਾ ਪੈਨ ਗੁੰਮ ਹੋ ਜਾਂਦਾ ਆ। ਤਨਵੀਰ ਆਪਣੇ ਪੈਨ ਨੂੰ ਲੱਭਣ ਦੀ ਕੋਸ਼ਿਸ਼ ਤਾਂ ਕਰਦਾ ਆ, ਪਰ ਉਹ ਚੁੱਪ ਹੁੰਦਾ ਆ। ਪਰਮਵੀਰ ਵੀ ਤੁਹਾਡੀ ਹੀ ਕਲਾਸ ਦਾ ਸਟੂਡੈਂਟ ਆ। ਉਹ ਜਦੋਂ ਸੇਮ ਉਹੋ ਜਿਹਾ ਹੀ ਪੈਨ ਦੂਜਿਆਂ ਬੱਚਿਆਂ ਕੋਲ ਦੇਖਦਾ ਆ ਤੇ ਰੌਲਾ ਪਾਉਂਦਾ ਆ, ਪਰ ਤਨਵੀਰ ਦਾ ਪੈਨ ਤੇਰੇ ਕੋਲ ਆ, ਤੂੰ ਤਨਵੀਰ ਦਾ ਪੈਨ ਚੁਰਾਇਆ ਆ, ਠੀਕ ਹੈ। ਤੇ ਬਾਕੀ ਦੇ ਬੱਚੇ ਕੀ ਕਹਿੰਦੇ ਆ ਕਿ ਜਿਸ ਦਾ ਪੈਨ ਹੈ ਤਨਵੀਰ, ਉਹ ਤੇ ਚੁੱਪ ਬੈਠਾ ਹੈ, ਤੂੰ ਐਵੇਂ ਹੀ ਬੋਲੀ ਜਾ ਰਿਹਾ ਹੈ। ਸਮਝ ਲੱਗਿਆ ਪੁੱਤਰ ਜੀ? ਊਠ ਨਾ ਕੁੱਦੇ ਕੁੱਦਣ ਬੋਰੇ। ਜਦੋਂ ਕਿਸੇ ਵਿਅਕਤੀ ਦੀ ਚੀਜ਼ ਗੁਆਚੀ ਹੋਵੇ, ਉਹਦਾ ਮਾਲਕ ਚੁੱਪ ਰਹੇ ਤੇ ਦੂਜੇ ਜ਼ਿਆਦਾ ਰੌਲਾ ਪਾਈ ਜਾਣ, ਉਹਨਾਂ ਲਈ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਮੈਨੂੰ ਲੱਗਦਾ ਪੁੱਤਰ ਜੀ ਤੁਹਾਨੂੰ ਇਹ ਅਖਾਣ ਹੁਣ ਸਮਝ ਲੱਗ ਗਿਆ ਹੋਵੇਗਾ। ਅੱਗੇ ਹੈਗਾ ਆ, ਅੱਖੀ ਵੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਇਸ ਅਖਾਣ ਦੀ ਵਰਤੋਂ ਇਹ ਦੱਸਣ ਲਈ ਕੀਤੀ ਜਾਂਦੀ ਆ ਕਿ ਕੋਈ ਵੀ ਵਿਅਕਤੀ ਦੇਖ ਸੁਣ ਕੇ ਕੋਈ ਗਲਤ ਕੰਮ ਨਹੀਂ ਕਰਦਾ, ਆਪਣਾ ਨੁਕਸਾਨ ਨਹੀਂ ਕਰਦਾ। ਹੁਣ ਇਹ ਵੀ ਤੁਹਾਨੂੰ ਮੈਂ ਉਦਾਹਰਨ ਦੇ ਕੇ ਸਮਝਾਨੀ ਆ। ਤੁਹਾਡੀ ਕਲਾਸ ਦੇ ਵਿੱਚ ਦੋ ਬੱਚੇ ਇੱਕ ਡੈਸਕ ਤੇ ਬੈਠਦੇ ਆ, ਠੀਕ ਹੈ। ਇਸੇ ਤਰ੍ਹਾਂ ਹੀ ਜੈ ਅਦਿੱਤਿਆ, ਜੈ ਅਦਿੱਤਿਆ ਦੇ ਨਾਲ ਆ ਕੇ ਰੋਹਨ ਗਾਬਾ ਬੈਠ ਜਾਂਦਾ ਆ। ਰੋਹਨ ਗਾਬਾ ਕੀ ਕਰਦਾ ਆ? ਸ਼ਰਾਰਤਾਂ ਕਰਦਾ ਆ, ਉਹਨੂੰ ਜੈ ਅਦਿੱਤਿਆ ਨਹੀਂ ਪੜਨ ਨਹੀਂ ਦਿੰਦਾ। ਜੈ ਅਦਿੱਤਿਆ ਨੂੰ ਪਤਾ ਆ ਕਿ ਇਹ ਇੱਕ ਸ਼ਰਾਰਤੀ ਬੱਚਾ ਆ ਔਰ ਘੱਟ ਪੜਦਾ ਆ। ਉਹ ਬਾਰ-ਬਾਰ ਆਪਣੇ ਟੀਚਰ ਨੂੰ ਕਹਿੰਦਾ ਆ ਕਿ ਮੈਮ, ਮੇਰੀ ਸੀਟ ਚੇਂਜ ਕਰ ਦਿਓ, ਮੈਂ ਇਹਦੇ ਨਾਲ ਨਹੀਂ ਬੈਠਣਾ। ਉਹ ਘਰ ਤੋਂ ਨੋਟ ਵੀ ਲਿਖਵਾ ਕੇ ਲੈ ਕੇ ਆਂਦਾ ਆ। ਉਹ ਏਦਾਂ ਕਿਉਂ ਕਰਦਾ ਆ? ਕਿਉਂਕਿ ਉਹਨੂੰ ਪਤਾ ਆ ਕਿ ਜੇ ਮੈਂ ਇਹਦੇ ਨਾਲ ਬੈਠੂੰਗਾ ਤਾਂ ਮੇਰਾ ਨੁਕਸਾਨ ਹੋਵੇਗਾ। ਇਸੇ ਲਈ ਤਾਂ ਇਹ ਅਖਾਣ ਵਰਤਿਆ ਆ ਕਿ ਅੱਖੀ ਵੇਖ ਕੇ ਮੱਖੀ ਨਿਗਲੀ ਨਹੀਂ ਜਾਂਦੀ। ਅਸੀਂ ਦੇਖ ਸੁਣ ਕੇ ਕੋਈ ਵੀ ਗਲਤ ਕੰਮ ਨਹੀਂ ਕਰਦੇ ਤੇ ਨਾ ਹੀ ਆਪਣਾ ਕੋਈ ਨੁਕਸਾਨ ਕਰਦੇ ਹਾਂ। ਇਹ ਦੱਸਣ ਲਈ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਅੱਖੋਂ ਦਿਸੇ ਨਾ, ਨਾ ਨੂਰ ਪਰੀ। ਠੀਕ ਹੈ। ਇਸ ਅਖਾਣ ਦੀ ਵਰਤੋਂ ਉਸ ਸਮੇਂ ਕੀਤੀ ਜਾਂਦੀ ਹੈ ਜਦੋਂ ਇਹ ਦੱਸਣਾ ਹੋਵੇ ਕਿ ਕੋਈ ਵਿਅਕਤੀ ਦੇ ਵਿੱਚ ਕੋਈ ਕਮੀ ਹੋਵੇ, ਮੀਨਸ ਰੰਗ ਉਹਦਾ ਕਾਲਾ ਹੋਵੇ ਜਾਂ ਉਹ ਵਿਅਕਤੀ ਅੱਖੋਂ ਟੀਰਾ ਹੋਵੇ, ਉਹ ਨਾਮ ਰੱਖਿਆ ਹੋਵੇ ਸੁਰਜਨ ਸਿੰਘ, ਠੀਕ ਹੈ, ਜਾਂ ਕਿਸੇ ਵਿਅਕਤੀ ਦੀ ਸ਼ਕਲ ਤੋਂ ਉਲਟ ਉਹਦਾ ਨਾਮ ਰੱਖਿਆ ਹੋਵੇ, ਤਾਂ ਉਸ ਲਈ ਇਹ ਅਖਾਣ ਵਰਤਿਆ ਜਾਂਦਾ ਹੈ।
ਆਪ ਕਾਜ ਮਹਾ ਕਾਜ। ਇਹ ਕਈ ਵਾਰੀ ਕਲਾਸਿਸ ਦੇ ਵਿੱਚ ਮੈਂ ਵੀ ਤੁਹਾਨੂੰ ਅਖਾਣ ਵਰਤਦੀ ਹੁੰਦੀ ਆ। ਇਹ ਉਦੋਂ ਮੈਂ ਵਰਤਦੀ ਹੁੰਦੀ ਆ ਜਦੋਂ ਬੱਚੇ ਆਪਣੇ ਪੇਰੈਂਟਸ ਦੇ ਕੋਲੋਂ ਲਿਖਵਾਉਂਦੇ ਆ। ਹਮੇਸ਼ਾ ਕਹਿੰਦੀ ਹੁੰਦੀ ਆ, ਪੁੱਤਰ ਜੀ, ਤੁਸੀਂ ਆਪ ਲਿਖੋਗੇ, ਤੁਹਾਡੇ ਆਪਣੇ ਲਈ ਵਧੀਆ ਆ। ਤੁਸੀਂ ਖੁਦ ਲਿਖੋਗੇ, ਪੜ੍ਹ ਸਕੋਗੇ, ਤੁਹਾਨੂੰ ਲਿਖਿਆ ਹੋਇਆ ਯਾਦ ਹੋਏਗਾ ਕਿ ਉੱਥੇ ਮੈਂ ਇਹ ਲਾਈਨ ਲਿਖੀ ਸੀ। ਤੁਸੀਂ ਕਿਸੇ ਕੋਲੋਂ ਲਿਖਵਾਉਂਦੇ ਹੋ, ਤੁਹਾਨੂੰ ਬਿਲਕੁਲ ਨਹੀਂ ਪਤਾ ਚੱਲਦਾ ਕਿ ਇਸ ਕੁਐਸਚਨ ਦਾ ਆਨਸਰ ਕੀ ਹੋਵੇਗਾ। ਸੋ ਆਪ ਕਾਜ ਮਹਾਕਾਜ, ਆਪਣੇ ਹੱਥੀਂ ਕੀਤਾ ਕੰਮ ਹੀ ਸਭ ਤੋਂ ਵਧੀਆ ਹੁੰਦਾ ਹੈ, ਇਹ ਦੱਸਣ ਲਈ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਪੰਥ ਦੋ ਕਾਜ। ਇਹ ਅਖਾਣ ਉਸ ਸਮੇਂ ਵਰਤਿਆ ਜਾਂਦਾ ਹੈ ਜਦੋਂ ਦੱਸਣਾ ਹੋਵੇ ਕਿ ਇੱਕ ਕੰਮ ਕਰਨ ਦੇ ਨਾਲ ਜਦੋਂ ਤੁਹਾਨੂੰ ਦੋਹਰਾ ਲਾਭ ਹੋ ਜਾਵੇ। ਇੱਕ ਤੁਸੀਂ ਕੰਮ ਕੀਤਾ ਆ, ਫੋਰ ਐਗਜ਼ਾਮਪਲ ਤੁਹਾਡੀ ਕੋਈ ਚੀਜ਼ ਵੇਸਟ ਤੁਹਾਡੇ ਕੋਲ ਪਈ ਸੀ, ਸਪੋਜ਼ ਤੁਹਾਡੇ ਕੋਈ ਸ਼ੂਜ਼ ਹੀ ਆ, ਤੁਸੀਂ ਉਹਨਾਂ ਨੂੰ ਸਾਂਭ ਕੇ ਰੱਖਿਆ ਸੀਗਾ, ਤੁਹਾਡੀ ਗਲੀ ਦੇ ਵਿੱਚ ਮੰਗਤਾ ਆਂਦਾ ਆ, ਤੁਸੀਂ ਉਹਨੂੰ ਉਹ ਚੱਕ ਕੇ ਸ਼ੂਜ਼ ਦੇ ਦਿੰਦੇ ਹੋ। ਇੱਕ ਕੰਮ ਤੁਸੀਂ ਕੀਤਾ ਕਿ ਆਪਣੇ ਪੁਰਾਣੇ ਸ਼ੂਜ਼ ਉਹਨੂੰ ਦੇ ਦਿੱਤੇ, ਪਰ ਇਹਦੇ ਨਾਲ ਦੋ ਲਾਭ ਹੋ ਗਏ। ਇੱਕ ਤਾਂ ਤੁਹਾਡੇ ਉਹ ਜਿਹੜੇ ਸ਼ੂਜ਼ ਸੀਗੇ ਉਸ ਬੱਚੇ ਦੇ ਕੰਮ ਆ ਗਏ, ਦੂਜਾ ਉਹਨੇ ਤੁਹਾਨੂੰ ਅਸੀਸਾਂ ਵੀ ਦਿੱਤੀਆਂ, ਤੁਹਾਨੂੰ ਦੁਆਵਾਂ ਵੀ ਦਿੱਤੀਆਂ। ਇੱਕ ਪੰਥ ਦੋ ਕਾਜ। ਸੋ ਇਸ ਅਖਾਣ ਦੀ ਵਰਤੋਂ ਇਹ ਦੱਸਣ ਲਈ ਕੀਤੀ ਜਾਂਦੀ ਹੈ ਕਿ ਜਦੋਂ ਅਸੀਂ ਇੱਕ ਕੰਮ ਕਰਦੇ ਹੋਈਏ, ਸਾਨੂੰ ਉਹਦੇ ਨਾਲ ਦੋਹਰਾ ਲਾਭ ਹੋ ਜਾਵੇ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਇਸ ਅਖਾਣ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਦੱਸਣਾ ਹੋਵੇ ਕਿ ਲੜਾਈ ਦੇ ਵਿੱਚ, ਜਦੋਂ ਕੋਈ ਲੜਾਈ ਹੁੰਦੀ ਹੈ, ਉਸ ਦੇ ਵਿੱਚ ਕਸੂਰ ਕਿਸੇ ਇੱਕ ਧਿਰ ਦਾ ਨਹੀਂ ਹੁੰਦਾ, ਕਸੂਰ ਜਿਹੜਾ ਆ ਉਹ ਦੋਨੋਂ ਪਾਸਿਆਂ ਦਾ ਹੀ ਹੁੰਦਾ ਹੈ, ਤਦ ਇਹ ਅਖਾਣ ਵਰਤਿਆ ਜਾਂਦਾ ਹੈ। ਤੁਸੀਂ ਵੀ ਦੇਖਦੇ ਹੋ ਨਾ, ਜਦੋਂ ਵੀ ਕਦੇ ਤੁਹਾਡੀ ਆਪਸ ਦੇ ਵਿੱਚ ਲੜਾਈ ਹੁੰਦੀ ਆ ਤਾਂ ਇਕੱਲੇ ਇੱਕ ਬੱਚੇ ਦੀ ਗਲਤੀ ਨਹੀਂ ਹੁੰਦੀ। ਜਦੋਂ ਤੁਹਾਡੇ ਪੇਰੈਂਟਸ ਤੁਹਾਨੂੰ ਡਾਂਟਦੇ ਆ, ਤੁਸੀਂ ਉਹਨਾਂ ਨੂੰ ਕਹਿੰਦੇ ਆ ਨਾ, ਇਹ 'ਚ ਮੇਰੀ ਗਲਤੀ ਥੋੜੀ ਆ ਇਕੱਲੇ ਦੀ, ਉਹਦੀ ਵੀ ਤਾਂ ਗਲਤੀ ਆ। ਤੁਸੀਂ ਉਹਨਾਂ ਨੂੰ ਨਹੀਂ ਕਹਿੰਦੇ, ਬੋਲਦੇ ਹੋ ਨਾ ਆਪਣੇ ਪੇਰੈਂਟਸ ਨੂੰ ਇਸ ਤਰ੍ਹਾਂ? ਸੋ ਪੁੱਤਰ ਜੀ, ਕਦੇ ਵੀ ਕੋਈ ਜਿਹੜੀ ਲੜਾਈ ਹੈਗੀ ਆ, ਝਗੜਾ ਆ, ਉਹ ਇੱਕ ਵਿਅਕਤੀ ਦੇ ਗਲਤੀ ਨਾਲ ਨਹੀਂ ਹੁੰਦਾ, ਸਗੋਂ ਉਹਦੇ ਵਿੱਚ ਦੋਨਾਂ ਹੀ ਧਿਰਾਂ ਦਾ, ਦੋਨਾਂ ਹੀ ਪਾਸਿਆਂ ਦਾ ਕਸੂਰ ਹੁੰਦਾ ਹੈ। ਸੋ ਅਸੀਂ ਇਸ ਅਖਾਣ ਨੂੰ ਕਿਵੇਂ ਲਿਖਾਂਗੇ ਕਿ ਇਹ ਅਖਾਣ ਇਹ ਦੱਸਣ ਲਈ ਵਰਤਿਆ ਜਾਂਦਾ ਹੈ ਕਿ ਲੜਾਈ ਦੇ ਵਿੱਚ ਕਸੂਰ ਕੇਵਲ ਇੱਕ ਸਾਈਡ ਦਾ ਨਹੀਂ, ਇੱਕ ਪਾਸੇ ਦਾ ਨਹੀਂ, ਸਗੋਂ ਦੋਨਾਂ ਹੀ ਪਾਸਿਆਂ ਦਾ ਹੁੰਦਾ ਹੈ। ਬੇਟਾ ਜੀ, ਇਹ ਸੀਗੇ ਆਪਣੇ ਅਖਾਣ 1 ਤੋਂ 10 ਤੱਕ। ਤੁਸੀਂ ਸਾਰਿਆਂ ਨੇ ਜਿਹੜੇ ਆਪਣੇ ਗ੍ਰਾਮਰ ਬੁੱਕ ਦੇ ਵਿੱਚ ਹੈਗੇ ਆ, ਉਹ ਨਹੀਂ ਕਰਨੇ। ਤੁਹਾਨੂੰ ਜੋ ਮੈਂ ਵਰਕਸ਼ੀਟ ਦੇ ਵਿੱਚ ਸੈਂਡ ਕਰੂੰਗੀ, ਤੁਸੀਂ ਉਹੀ ਸਿਰਫ ਅਖਾਣ ਆਪਣੀਆਂ ਕਾਪੀਆਂ ਦੇ ਵਿੱਚ ਕਰਨੇ ਆ। ਸਮਝ ਲੱਗ ਗਿਆ ਬੇਟਾ ਜੀ?
ਇਸ ਤੋਂ ਬਾਅਦ ਆਪਣਾ ਅਗਲਾ ਟੌਪਿਕ ਹੈਗਾ ਗਿਣਤੀ। ਗਿਣਤੀ ਕਿਹੜੀ? ਗੁਰਮੁਖੀ ਗਿਣਤੀ। PT 1 ਔਰ 2 ਦੇ ਵਿੱਚ ਆਪਾਂ ਨੇ ਗੁਰਮੁਖੀ ਗਿਣਤੀ ਕੀਤੀ ਸੀ 1 ਤੋਂ 5 ਤੱਕ। PT 3 ਔਰ 4 ਦੇ ਵਿੱਚ ਹੈਗੀ ਆ 6 ਤੋਂ 10 ਤੱਕ। ਤੁਹਾਨੂੰ ਸਾਰਿਆਂ ਨੂੰ ਸਕਰੀਨ ਤੇ ਦਿਖਾਈ ਦੇ ਰਿਹਾ ਆ ਕਿ 6 ਦੇ ਸਾਹਮਣੇ ਜਿਹੜਾ 6 ਪਾਇਆ ਆ ਗੁਰਮੁਖੀ ਵਾਲਾ, ਉਹ ਕਿਵੇਂ ਆ? ਉੱਪਰੋਂ ਥੋੜੀ ਜਿਹੀ ਕੁੰਡੀ, ਫਿਰ ਥੱਲੋਂ ਜਿਹੜੇ ਕਰਵ ਨੇ ਉਹ ਦੋਨੋਂ ਵੱਡੇ। ਸਾਰੇ ਬੱਚੇ ਧਿਆਨ ਨਾਲ ਦੇਖਿਓ। ਫਿਰ ਜਿਹੜਾ 7 ਆ, ਉੱਪਰੋਂ ਕੁੰਡੀ ਮਰੋੜ ਕੇ ਥੱਲੇ ਨੂੰ ਕਰਵ, ਇਹਨੂੰ ਕੀ ਕਹਿੰਦੇ ਆ? 7, 7। 8, 8 ਜਿਹੜਾ ਆ ਅੱਧਾ ਦੱਦਾ, ਯਾਦ ਰੱਖਿਓ, ਅੱਧਾ ਦੱਦਾ। ਤੁਸੀਂ ਪੰਜਾਬੀ ਦੇ ਵਿੱਚ ਦੱਦਾ ਪਾਉਂਦੇ ਹੋ ਨਾ, ਤਾਂ ਇੱਥੇ ਜਿਹੜਾ ਦੱਦਾ ਹੈਗਾ ਆ ਉਹ ਅੱਧਾ ਆ। 8 ਅੱਧਾ ਦੱਦਾ। 9, ਦੱਦੇ ਦੇ ਉੱਪਰ ਛੋਟੀ ਜੀ ਕੁੰਡੀ, ਛੋਟਾ ਜਿਹਾ ਕਰਵ ਦਿਖਾਈ ਦੇ ਰਿਹਾ ਨਾ ਸਾਰੇ ਬੱਚਿਆਂ ਨੂੰ? ਜਦੋਂ ਅਸੀਂ 9 ਲਿਖਦੇ ਹਾਂ ਤਾਂ ਦੱਦਾ ਅੱਧਾ ਪਾ ਕੇ ਉਹਦੇ ਉੱਪਰ ਛੋਟਾ ਜਿਹਾ ਕਰਵ, ਇਹਨੂੰ ਅਸੀਂ 9 ਲਿਖਦੇ ਹਾਂ। ਫਿਰ 10, 1 0। ਦੇਖੋ, ਇੱਥੇ 0 ਦੀ ਸ਼ੇਪ ਵੀ ਬਦਲੀ ਆ। 10 ਦੀ 0 ਕਿਵੇਂ ਆ ਔਰ ਉਹਦੇ ਵਿੱਚ ਜਿਹੜੀ 0 ਆ ਉਹ ਕਿਵੇਂ ਆ, ਇਹ ਤੁਸੀਂ ਧਿਆਨ ਰੱਖਣਾ। 0 ਤੁਹਾਡੀ ਪੂਰੀ ਗੋਲ ਹੋਣੀ ਚਾਹੀਦੀ ਆ। ਸਮਝ ਲੱਗ ਗਿਆ ਪੁੱਤਰ ਜੀ? ਇਹ ਆਪਣੀ ਗਿਣਤੀ ਹੈਗੀ ਆ। ਤੁਸੀਂ ਸਾਰਿਆਂ ਨੇ ਆਪਣੀਆਂ ਕਾਪੀਆਂ ਦੇ ਵਿੱਚ ਇਹ ਗਿਣਤੀ ਲਿਖਣੀ ਆ ਔਰ ਇਹਦੀ ਪ੍ਰੈਕਟਿਸ ਵੀ ਕਰਨੀ ਆ, ਕਿਉਂਕਿ 6 ਤੱਕ ਤੁਹਾਨੂੰ 1 to 10 ਹੈਗੀ ਆ ਔਰ ਉਸ ਤੋਂ ਬਾਅਦ 7th ਦੇ ਵਿੱਚ ਤੁਹਾਨੂੰ ਓਪਨ ਆ, 1 to 100 ਕਿਤੋਂ ਵੀ ਆ ਸਕਦੀ ਆ। ਸੋ ਤੁਸੀਂ 1 to 10 ਤੱਕ ਗਿਣਤੀ ਦੀ ਵਾਰ-ਵਾਰ ਰਿਵੀਜ਼ਨ ਕਰਨੀ ਆ, ਉਹਦੀ ਪ੍ਰੈਕਟਿਸ ਕਰਨੀ ਆ। ਠੀਕ ਆ ਪੁੱਤਰ ਜੀ? ਇਹ ਸੀਗੇ ਆਪਣੇ ਅਖਾਣ ਤੇ ਗੁਰਮੁਖੀ ਗਿਣਤੀ।